ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਘਰ ਵਾਲਾ ਆਪਣੀ ਘਰਵਾਲੀ ਦਾ ਪਾਸਪੋਰਟ ਚੋਰੀ ਕਰ ਲੈਂਦਾ ਹੈ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
ਬੱਚੇ, ਪਹਿਲਾਂ ਅਮਨ, ਆਹ ਲੈਟਰ ਆਇਆ ਸੀ ਤੁਹਾਡੇ ਲਈ ਤੇ ਇਹ ਪਾਸਪੋਰਟ ਇੱਕ ਵਾਰੀ ਚੈੱਕ ਕਰ ਲਓ। ਇਹਦੇ ਵਿੱਚ ਤੁਹਾਨੂੰ ਡਿਸਕ੍ਰਿਪੈਂਸੀ ਸਮਝ ਆ ਜਾਊਗੀ। ਫਰਸਟ ਪੇਜ ਤੋਂ ਦੇਖੋ। ਹਾਂ, ਅੱਗੇ ਦੇਖੋ। ਕੰਗ੍ਰੈਚੁਲੇਸ਼ਨਸ।
ਸਾਰਾ ਜੱਗ ਜਿੱਤ ਲੈਣਾ।
ਵੀਡੀਓ ਵਿੱਚ ਤੁਸੀਂ ਦੇਖਿਆ ਕਿ ਵੀਰ ਨੇ ਆਪਣੀ ਸੱਜਰੀ ਵਿਆਹੀ ਘਰਵਾਲੀ ਦਾ ਪਾਸਪੋਰਟ ਚੋਰੀ ਕਰ ਲਿਆ ਸੀ ਅਤੇ ਉਸ ਤੋਂ ਬਾਅਦ ਉਸ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ। ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ? ਕਈ ਕੁੜੀਆਂ ਬਾਹਰ ਜਾ ਕੇ ਮੁੱਕਰ ਜਾਂਦੀਆਂ ਤੇ ਆਪਣੇ ਘਰ ਵਾਲੇ ਨੂੰ ਨਹੀਂ ਬੁਲਾਉਂਦੀਆਂ। ਕੀ ਪ੍ਰਤੀਕਿਰਿਆ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।